ਤੁਹਾਡੇ ਚਾਹੇ ਗੋਡੇ ਦੇ ਵਿੱਚ ਦਰਦ ਹੋਵੇ, ਚਾਹੇ ਮੋਢੇ ਦੇ ਵਿੱਚ ਦਰਦ ਹੋਵੇ, ਚਾਹੇ ਸਰੀਰ ਦੇ ਕਿਸੇ ਵੀ ਜੋੜ ਦੇ ਵਿੱਚ ਦਰਦ ਹੋਵੇ, ਇੱਕ ਵਾਰੀ ਜਗਸੀਰ ਸਿੰਘ ਛਾਹੜ ਕੋਲੇ ਆ ਜਾਓ, ਤੁਹਾਨੂੰ ਨਿਰਾਸ਼ ਨਹੀਂ ਹੋਣਾ ਪਊਗਾ।
ਆਪਾਂ ਦੇਸੀ ਤਰੀਕੇ ਨਾਲ ਕੰਮ ਕਰਦੇ ਹਾਂ ਵੀਰੇ। ਦਰਦ ਕਿਤੇ ਵੀ ਆ ਨਾ, ਜਿਵੇਂ ਦਰਦ ਅੱਜ ਕੱਲ੍ਹ ਬਹੁਤ ਹੋ ਰਿਹਾ ਵੀਰੇ, ਗੋਡੇ 'ਚ, ਮੋਢੇ 'ਚ, ਕੋਈ ਮਸ਼ੀਨ ਨਹੀਂ ਵਰਤਦੇ ਆਪਾਂ, ਕਿਸੇ ਵੀ ਤਰ੍ਹਾਂ ਦੀ ਮਸ਼ੀਨ ਨਹੀਂ। ਦਰਦ ਕਿਤੇ ਵੀ ਆ ਬਾਈ, ਆਪਾਂ ਦੇਸੀ ਤਰੀਕੇ ਨਾਲ ਠੀਕ ਕਰਦੇ। ਜਿਵੇਂ ਬਾਈ ਅੱਜ ਕੱਲ੍ਹ ਕਹਿੰਦੇ ਨੇ ਗਰੀਸ ਮੁੱਕ ਗਿਆ, ਆਪਣੇ ਲਵੇ ਆ ਜੇ, ਡਾਕਟਰ ਦਾ ਜਵਾਬ ਦਿੱਤਾ ਹੋਇਆ ਹੋਵੇ, ਕੁਛ ਨਹੀਂ ਕਰਦੇ ਆਪਾਂ ਬਾਈ, ਆਹ ਹੱਥ ਨੇਗੇ ਇਕੱਲੇ ਆਪਣੇ, ਆਪਾਂ ਉਹਦਾ ਗਰੀਸ ਤੇਲ ਬਣਾਉਣਾ। ਜਿਵੇਂ ਹਨਾ ਦਰਦ, ਬਾਂਹ ਵੀ ਕੰਮ ਘੱਟ ਕਰਦੀ ਹੁੰਦੀ ਆ, ਲੱਤ ਬਾਂਹ ਗੋਡਾ ਜਾਮ ਹੋ ਜਾਂਦਾ, ਡੈੱਡ ਕਹਿ ਦਿੰਦੇ ਨੇ ਜਿਹਨੂੰ, ਸਾਹ ਭਰਦੀ ਹੋਵੇ ਚੱਪਣੀ, ਆਪਾਂ ਗਰੰਟੀ ਲੈਂਦੇ ਬਾਈ ਉਹਨੂੰ ਚੱਲਣ ਲਾਉਣ ਦੀ। ਪੈਰਾਂ ਭਾਰ ਨਹੀਂ ਬੈਠਿਆ ਜਾਂਦਾ ਤਾਂ ਆਪਾਂ ਜ਼ਿੰਮੇਵਾਰੀ ਲੈਂਦੇ ਹਾਂ ਬਾਈ। ਜਿਵੇਂ ਅੱਜ ਕੱਲ੍ਹ ਸਰਵਾਈਕਲ ਨਾਲ ਬਾਈ ਹਨਾ ਬਹੁਤ ਦੁਨੀਆ ਹਾਂਜੀ ਵੀਰੇ, ਆਪਣੀ ਗਰੰਟੀ ਆ ਬਾਈ, ਬਿਨਾਂ ਦਵਾਈ ਤੋਂ ਸੈੱਟ ਕਰਾਂਗੇ।
ਹਾਂ, ਸਰਵਾਈਕਲ ਦੀ ਬਹੁਤ ਪ੍ਰੋਬਲਮ ਵਧੀ ਹੋਈ ਆ।
ਜਿਹੜਿਆਂ ਨੂੰ ਬਾਈ ਬਵਾਸੀਰ ਦੀ ਦਵਾਈ ਦਿੰਦੇ ਇੱਕ ਆਪਾਂ, ਦੋ ਚੀਜ਼ਾਂ ਹੀ ਆ, ਇੱਕ ਦਰਦ ਦਾ, ਇੱਕ ਦਵਾਈ ਬਣਾਉਂਦੇ ਆ ਬਾਈ ਬਵਾਸੀਰ ਦੀ ਆਪਾਂ, ਤੇ ਉਹ ਮੇਰੇ ਕੋਲੇ ਲਿਖੇ ਪਏ ਨੇਗੇ ਬਾਈ, ਜਿੰਨੇ ਕੁ ਨੂੰ ਆਪਾਂ ਨੇ ਠੀਕ ਕਰਿਆਗਾ, ਐ ਲਾ ਲਓ ਵੀ 125 ਕੁ ਬੰਦੇ ਹੋਣੇ ਜਿਹਨੂੰ ਡਾਕਟਰਾਂ ਨੇ ਕਹਿ ਦਿੱਤੀ ਵੀ ਆਪਰੇਸ਼ਨ ਹੋਊਗਾ, ਕੋਈ ਇਲਾਜ ਨਹੀਂ।
ਬਵਾਸੀਰ ਦਾ?
ਹਾਂਜੀ ਵੀਰੇ, 125 ਬੰਦਿਆਂ ਦੀ ਲਿਸਟ ਪਈ ਆ ਆਪਣੇ ਲਵੇ।
ਜਿਹੜਾ ਚੱਪਣੀ ਦੀ ਤੁਸੀਂ ਗੱਲ ਕਰਦੇ ਸੀਗੇ, ਸਾਹ ਭਰਦੀ ਹੋਵੇ ਚੱਪਣੀ ਸੈੱਟ ਹੋ ਜਾਊਗੀ, ਜਾਂ ਕਈ ਵਾਰੀ ਇਹ ਵੀ ਸੱਟ ਬੰਦੇ ਦੇ ਲੱਗ ਜਾਂਦੀ ਹੈ ਤੇ ਸਾਰੀ ਉਮਰ ਉਹਨੂੰ ਡਾਕਟਰ ਜਵਾਬ ਦੇ ਦਿੰਦੇ ਆ, ਗੋਡਾ ਠੀਕ ਨਹੀਂ ਹੁੰਦਾ, ਤੁਸੀਂ ਸੱਟ ਵੱਜੀ ਵਾਲਾ ਗੋਡਾ ਵੀ ਸੈੱਟ ਕਰ ਦਿਓਗੇ?
ਤੇਲ ਬਾਈ ਇਹ ਸੋਨੇ ਨਾਲ ਸੋਨੇ ਜਿਉਂ ਕੀਮਤ ਹੈ ਇਹਦੀ, ਐਂ ਲਾ ਲੈ ਸੋਨਾ ਵੀ ਨਹੀਂ ਇਹਦਾ ਕੰਮ ਕਰ ਸਕਦਾ। ਹੁਣ ਤੁਸੀਂ ਐਂ ਲਾ ਲਓ ਵੀਰੇ, ਜਿਹਦੇ ਜਾਮ ਹੋਏ ਗੋਡੇ ਚੱਲੇ ਨੇ, ਉਹ ਸੋਨਾ ਭੱਜਣ ਲੱਗ ਗਿਆ ਨਾ। ਹਾਂ, ਹਾਂਜੀ ਵੀਰੇ, ਹਾਂਜੀ, ਤਾਂ ਕਹਿੰਦੇ ਵੀਰੇ ਮੈਂ ਆਨਲਾਈਨ ਕਿਸੇ ਨੂੰ ਕੋਈ ਚੀਜ਼ ਨਹੀਂ ਭੇਜਦਾ, ਆਪਾਂ ਤਾਂ ਉਰੀ ਬੁਲਾਉਂਦੇ ਹਾਂ।
ਉਹਦੇ ਲਈ ਤਾਂ ਸੋਨਾ ਹੀ ਹੈ। ਸਤਿ ਸ਼੍ਰੀ ਅਕਾਲ, Nirpakh Post ਨਾਲ ਜੁੜੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਜ਼ਿਲ੍ਹਾ ਸੰਗਰੂਰ ਦੇ ਛਾਹੜ ਪਿੰਡ ਦੇ ਵਿੱਚ। ਰੱਬ ਤੋਂ ਬਾਅਦ ਡਾਕਟਰ ਨੂੰ, vaid ਨੂੰ ਰੱਬ ਦਾ ਦੂਜਾ ਰੂਪ ਮੰਨਿਆ ਜਾਂਦਾ ਹੈ। ਜਦੋਂ ਕੋਈ ਪੇਸ਼ੈਂਟ ਕ੍ਰਿਟੀਕਲ ਸਿਚੁਏਸ਼ਨ ਦੇ ਵਿੱਚ ਪਹੁੰਚਦਾ ਹੈ, ਤਾਂ ਉੱਥੋਂ ਡਾਕਟਰ vaid ਹੀ ਉਹਨੂੰ ਉਸ ਸਥਿਤੀ ਚੋਂ ਕੱਢ ਕੇ ਲੈ ਕੇ ਆਉਂਦਾ। ਔਰ ਸਾਡੇ ਨਾਲ ਮੌਜੂਦ ਨੇ ਜਗਸੀਰ ਸਿੰਘ ਛਾਹੜ, ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ। ਸਭ ਤੋਂ ਪਹਿਲਾਂ ਬਾਈ ਸਵਾਗਤ ਕਰਦੇ ਹਾਂ Nirpakh Post ਚੈਨਲ ਤੇ।
ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ।
ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਤੁਸੀਂ malish ਦਾ ਕੰਮ ਕਰਦੇ ਹੋ, ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਇਹ?
ਵੀਰੇ ਮੈਨੂੰ ਉਰੇ ਆਏ ਨੂੰ ਤਾਂ ਹਲੇ ਥੋੜ੍ਹੀ ਚਿਰ ਹੋਇਆ, ਮੈਂ ਪਹਿਲਾਂ ਘਰੇ ਕੰਮ ਕਰਦਾ ਸੀਗਾ ਤੇ ਆਪਾਂ ਦੇਸੀ ਤਰੀਕੇ ਨਾਲ ਕੰਮ ਕਰਦੇ ਹਾਂ ਵੀਰੇ। ਤੇ ਦਰਦ ਕਿਤੇ ਵੀ ਆ ਨਾ, ਜਿਵੇਂ ਦਰਦ ਅੱਜ ਕੱਲ੍ਹ ਬਹੁਤ ਹੋ ਰਿਹਾ ਵੀਰੇ, ਗੋਡੇ 'ਚ, ਮੋਢੇ 'ਚ, ਕੋਈ ਮਸ਼ੀਨ ਨਹੀਂ ਵਰਤਦੇ ਆਪਾਂ, ਕਿਸੇ ਵੀ ਤਰ੍ਹਾਂ ਦੀ ਮਸ਼ੀਨ ਨਹੀਂ। ਦਰਦ ਕਿਤੇ ਵੀ ਆ ਬਾਈ, ਆਪਾਂ ਦੇਸੀ ਤਰੀਕੇ ਨਾਲ ਠੀਕ ਕਰਦੇ ਹਾਂ।
ਤੁਸੀਂ ਗੋਡੇ ਦਾ ਦਰਦ ਹੋਵੇ ਜਾਂ ਮੋਢੇ ਦਾ ਹੋਵੇ, ਗੁੱਟ ਦੇ ਜੋੜ ਦਾ ਹੋਵੇ, ਇਹ ਗੱਲ ਹੋਰ ਆ ਬਾਈ, ਕਿਵੇਂ ਤੁਸੀਂ ਮਲ ਕੇ ਹੀ ਦਰਦ ਨੂੰ ਠੀਕ ਕਰਦੇ ਹੋ malish ਰਾਹੀਂ?
ਜਿਵੇਂ ਬਾਈ ਅੱਜ ਕੱਲ੍ਹ ਕਹਿੰਦੇ ਨੇ ਗਰੀਸ ਮੁੱਕ ਗਿਆ, ਆਪਣੇ ਲਵੇ ਆ ਜੇ, ਡਾਕਟਰ ਦਾ ਜਵਾਬ ਦਿੱਤਾ ਹੋਇਆ ਹੋਵੇ, ਕੁਛ ਨਹੀਂ ਕਰਦੇ ਆਪਾਂ ਬਾਈ, ਆਹ ਹੱਥ ਨੇਗੇ ਇਕੱਲੇ ਆਪਣੇ, ਆਪਾਂ ਉਹਦਾ ਗਰੀਸ 5 ਮਿੰਟਾਂ 'ਚ ਪੂਰਾ ਕਰਕੇ ਦੇ ਦਾਂਗੇ।
ਅੱਛਾ, ਡਾਕਟਰ ਦਾ ਚਾਹੇ ਜਵਾਬ ਦਿੱਤਾ ਹੋਵੇ, ਤੁਸੀਂ ਗਰੀਸ।
ਹਾਂਜੀ ਵੀਰੇ। ਤੇ ਇੱਕ ਵੀਰੇ ਆਪਾਂ ਤੇਲ ਬਣਾਉਣਾ, ਜਿਵੇਂ ਹਨਾ ਦਰਦ ਬਾਂਹ ਵੀ ਕੰਮ ਘੱਟ ਕਰਦੀ ਹੁੰਦੀ ਆ, ਲੱਤ ਬਾਂਹ ਗੋਡਾ ਜਾਮ ਹੋ ਜਾਂਦਾ, ਡੈੱਡ ਕਹਿ ਦਿੰਦੇ ਨੇ ਜਿਹਨੂੰ, ਸਾਹ ਭਰਦੀ ਹੋਵੇ ਚ ਆਪਣੀ, ਆਪਾਂ ਗਰੰਟੀ ਲੈਂਦੇ ਬਾਈ ਉਹਨੂੰ ਚੱਲਣ ਲਾਉਣ ਦੀ। ਪੈਰਾਂ ਭਾਰ ਨਹੀਂ ਬੈਠਿਆ ਜਾਂਦਾ ਤਾਂ ਆਪਾਂ ਜ਼ਿੰਮੇਵਾਰੀ ਲੈਂਦੇ ਹਾਂ ਬਾਈ। ਹਾਂ।
ਮਣਕਿਆਂ ਦੀ ਬਾਈ ਗੱਲ ਕਰ ਲਈ ਤਾਂ ਮਣਕੇ ਦਬੇ ਹੋਏ ਹੁੰਦੇ ਆ ਜਾਂ ਮਣਕਿਆਂ ਦੇ ਵਿੱਚ ਗੈਪ ਪੈ ਜਾਂਦਾ, ਉਹ ਤੁਸੀਂ ਮਣਕੇ ਕਿਵੇਂ ਠੀਕ ਹੋ ਜਾਣਗੇ? ਡਾਕਟਰ ਕਹਿੰਦੇ ਹੁੰਦੇ ਤਾਂ ਹੋਈ ਨਹੀਂ, ਸਹੀ ਨਹੀਂ ਹੋ ਸਕਦਾ।
ਹਾਂ, ਨਾ ਤਾਂ ਦੇਖੋ ਵੀਰੇ ਆਪਾਂ ਕੋਈ ਵਾਰਾ ਲਾਈਏ, ਨਾ ਕੋਈ ਮਸ਼ੀਨ ਲਾਈਏ, ਆਪਣੇ ਲਵੇ ਮਣਕੇ ਦਬਿਆਂ ਵਾਲਾ ਜੇ, ਗੈਪ ਵਾਲਾ ਜੇ, ਤੇ ਇੱਕ ਵਾਰੀ ਉਹਦਾ ਦਰਦ ਵਧੂਗਾ ਵੀਰੇ, 4 ਘੰਟੇ ਦਰਦ ਵਧੂਗਾ ਜਦੋਂ ਆਪਾਂ ਸੈੱਟ ਕਰਾਂਗੇ, ਉਸ ਤੋਂ ਬਾਅਦ ਆਪਣੀ ਗਰੰਟੀ ਹੈ ਜੇ ਨਾ ਮਣਕੇ ਸੈੱਟ ਹੋਏ ਆਪਾਂ ਨੂੰ ਗੱਲ ਹੈ। ਜੀ।
ਤੁਸੀਂ ਕੋਈ ਮਸ਼ੀਨ ਵੀ ਵਰਤਦੇ ਹੋ? ਤੁਹਾਡੇ ਕੋਲ ਮਸ਼ੀਨ ਵੀ ਹੈਗੀ ਹੈ?
ਨਹੀਂ ਬਾਈ, ਕੁਛ ਨਹੀਂ ਹੈਗਾ ਆਪਣੇ ਕੋਲੇ, ਇਕੱਲੇ ਹੱਥ ਹੀ ਨੇ, ਇੱਕ ਥੌਲਾ ਪਾਉਣੇ ਆ ਬਸ ਆਪਾਂ, ਨਾਲ malish ਕਰੀ ਜਾਂਦੇ ਹਾਂ, ਥੌਲਾ ਪਾਉਣੇ ਆ ਬਾਈ। 20-25% ਬੰਦੇ ਨੂੰ ਉਸੇ ਟਾਈਮ ਪਤਾ ਲੱਗ ਜਾਂਦਾ ਗਾ ਵੀ ਹਾਂ ਆਪਾਂ ਨੂੰ ਫਰਕ ਪਿਆ ਜਾਂ ਨਾ। ਹਾਂ, ਤਿੰਨ ਵਾਰੀ ਬੁਲਾਉਂਦੇ ਆ ਵੀਰੇ ਆਪਾਂ, ਤਿੰਨ ਵਾਰੀ ਬੁਲਾਉਂਦੇ ਹੈਗੇ ਆਪਾਂ, ਗਰੰਟੀ ਲੈਂਦੇ ਹਾਂ ਵੀ ਸਾਨੂੰ ਦਰਦ ਸਾਨੂੰ ਸਮਾ ਜੀ ਬਾਈ।
ਤੁਸੀਂ ਮਣਕਿਆਂ ਦੀ ਗੱਲ ਕਰ ਰਹੇ ਸੀਗੇ, ਮਣਕੇ ਤੁਸੀਂ ਮਣਕਿਆਂ ਦੀ malish ਕਰੋਗੇ, ਇੱਕ ਵਾਰੀ ਦਰਦ ਵਧੂਗਾ, ਉਹ ਦਰਦ ਵੱਧਦਾ ਕਿਉਂ ਆ ਫਿਰ ਜਦੋਂ ਤੁਸੀਂ ਮਲਦੇ ਹੋ?
ਵੀਰੇ ਉਹ ਜਿਵੇਂ ਹਿੱਲੇ ਹੋਏ ਹੁੰਦੇ ਨੇ ਮਣਕੇ ਹਨਾ, ਮੈਂ ਆਪਦੇ ਤਰੀਕੇ ਨਾਲ ਉਹਨਾਂ ਨੂੰ ਸੈੱਟ ਕਰਦਾ, ਉਹ ਜਦੋਂ ਆਪਣੇ ਠਿਕਾਣੇ ਤੇ ਆਉਂਦੇ ਨੇ ਇੱਕ ਵਾਰੀ ਦਰਦ ਵੱਧ ਜਾਂਦਾ ਹੁੰਦਾ ਵੀਰੇ ਉਹਨਾਂ ਦਾ। ਹਾਂ, ਤਾਂ ਕਰਕੇ ਕਹਿੰਦੇ ਵੀ ਉਹ ਵੱਧ ਜਾਂਦਾ। ਵਿੱਚ ਕਈ ਵਾਰੀ ਬੰਦੇ ਕਹਿੰਦੇ ਨੇ ਦਰਦ ਵਧਾ ਤਾ, ਆਪਾਂ ਪਹਿਲਾਂ ਦੱਸ ਦਿੰਦੇ ਹਾਂ ਉਹਨੂੰ ਵੀ ਤੇਰਾ ਦਰਦ ਵਧੂਗਾ ਭਰਾਵਾ, ਤੇ ਉਸ ਤੋਂ ਬਾਅਦ ਆਪਣੀ ਜ਼ਿੰਮੇਵਾਰੀ ਆ ਬਾਈ ਸੈੱਟ ਕਰਨ ਦੀ।
ਤੁਸੀਂ ਬਾਈ ਮਣਕੇ ਕਿਵੇਂ ਠੀਕ ਕਰ ਦੋਗੇ? ਤੁਹਾਡੇ ਕੋਲੇ ਕਿਹੜੀ ਇਹੋ ਜਿਹੀ ਨਾਗਮਣੀ ਆ? ਬਾਕੀ vaid ਹੈਗੇ ਆ ਪੰਜਾਬ ਦੇ ਵਿੱਚ, ਉਹ ਤਾਂ ਕਹਿੰਦੇ ਆ ਬਈ ਸਾਡਾ ਜਵਾਬ ਆ, ਹੱਥ ਖੜੇ ਕਰ ਜਾਂਦੇ ਆ।
ਤੇ ਬਾਈ ਜਿਹਨੂੰ ਜਵਾਬ ਦਿੱਤਾ ਹੋਇਆ ਹੈਗਾ ਡਾਕਟਰਾਂ ਦਾ ਵੀ ਤੇਰੇ ਆਪਰੇਸ਼ਨ ਹੋਊਗਾ ਜਾਂ ਸੈੱਟ ਨਹੀਂ ਆਉਂਦਾ, ਉਹ ਬੰਦਾ ਆਪਣੇ ਲਵੇ ਆ ਜੇ, ਆਪਾਂ ਸੈੱਟ ਕਰਾਂਗੇ ਬਾਈ ਉਹਨੂੰ ਆਪਦੇ ਹੱਥਾਂ ਨਾਲ।
ਕਿੰਨੇ ਕੁ ਪੇਸ਼ੈਂਟ ਤੁਹਾਡੇ ਕੋਲ ਇੱਕ ਦਿਨ ਦੇ ਵਿੱਚ ਆ ਜਾਂਦੇ ਆ?
ਆਪਣੇ ਲਵੇ ਤਾਂ ਵੀਰੇ ਪੇਸ਼ੈਂਟ ਪੰਜ ਕੁ ਰੋਜ਼ ਆਉਂਦੇ ਨੇ, ਬਾਹਲੇ ਨਹੀਂ ਆਉਂਦੇ ਹੈਗੇ, ਥੋੜ੍ਹੇ ਆਉਂਦੇ ਨੇ। ਕਿਉਂ ਕਾਹਤੋਂ ਨਹੀਂ ਆਉਂਦੇ? ਆਪਾਂ ਦੇਸੀ ਬੰਦੇ ਆ ਵੀਰੇ, ਦੇਸੀ ਬੰਦੇ ਆਂਗੇ, ਨਾ ਤਾਂ ਆਪਾਂ ਕੋਈ ਮਸ਼ੀਨ ਵਰਤੀਏ, ਨਾ ਕੋਈ ਅਗਲੇ ਨੂੰ ਆਇਆ ਹੁੰਦਾ ਪਤਾ ਨਹੀਂ ਕੀ ਹੈ। ਇੱਕ ਵਾਰੀ ਜਿਹੜਾ ਬੰਦਾ ਆਉਂਦਾ ਮੈਂ ਕਹਿੰਦਾ ਵੀ ਤੂੰ ਮੈਨੂੰ ਪੈਸੇ ਨਾ ਦੇਈਂ, ਤੂੰ ਆ ਕੇ ਦੇਖ, ਜੇ ਨਾ ਸੈੱਟ ਹੋਇਆ ਤਾਂ ਕਹਿ। ਹਾਂਜੀ ਬਾਈ।
ਇਹ ਬਾਈ ਬਿਲਕੁਲ ਦੇਸੀ ਬੰਦਾ ਜਿਵੇਂ ਆਪਾਂ ਹੀ ਕਹਿ ਰਹੇ ਆ, ਪਰ ਵੱਡੇ ਵੱਡੇ ਵੈਦਾਂ ਨੂੰ, ਵੱਡੇ ਵੱਡੇ ਡਾਕਟਰਾਂ ਨੂੰ ਮਾਤ ਪਾਉਂਦਾ। ਤੁਹਾਡੇ ਚਾਹੇ ਗੋਡੇ ਦੇ ਵਿੱਚ ਦਰਦ ਹੋਵੇ, ਚਾਹੇ ਮੋਢੇ ਦੇ ਵਿੱਚ ਦਰਦ ਹੋਵੇ, ਚਾਹੇ ਸਰੀਰ ਦੇ ਕਿਸੇ ਵੀ ਜੋੜ ਦੇ ਵਿੱਚ ਦਰਦ ਹੋਵੇ, ਇੱਕ ਵਾਰੀ ਜਗਸੀਰ ਸਿੰਘ ਛਾਹੜ ਕੋਲੇ ਆ ਜਾਓ, ਤੁਹਾਨੂੰ ਨਿਰਾਸ਼ ਨਹੀਂ ਹੋਣਾ ਪਊਗਾ। ਤੁਸੀਂ ਵੱਡੇ ਵੱਡੇ ਡਾਕਟਰਾਂ ਕੋਲੇ ਜਾਂਦੇ ਹੋ, ਝੋਲੇ ਝੋਲੇ ਭਰ ਭਰ ਕੇ ਪੈਸੇ ਲੈ ਕੇ ਜਾਂਦੇ ਹੋ, ਉਹ ਤੁਹਾਨੂੰ ਜਵਾਬ ਦੇ ਜਾਂਦੇ ਆ, ਪਰ ਜਗਸੀਰ ਸਿੰਘ ਛਾਹੜ ਕੋਲੇ ਇੱਕ ਵਾਰ ਆ ਜਾਓ, ਤੁਹਾਨੂੰ ਜਵਾਬ ਨਹੀਂ ਮਿਲੂਗਾ। ਬਿਲਕੁਲ ਦੇਸੀ ਬੰਦਾ, ਕੋਈ ਮਸ਼ੀਨ ਨਹੀਂ ਵਰਤੀ ਜਾਂਦੀ, ਹੋਰ ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਵਰਤੀ ਜਾਂਦੀ, ਔਰ ਤੇਲ ਹੈ, ਔਰ ਤੇਲ ਬਈ ਬਣਿਆ ਕਿਹੜੀ ਚੀਜ਼ ਦਾ ਹੋਇਆ ਉਹ?
ਉਹ ਵੀਰੇ ਜੜੀਆਂ ਬੂਟੀਆਂ ਜਿਵੇਂ ਮੈਨੂੰ ਦੱਸਿਆ ਹੋਇਆ, ਉਹ ਪਾ ਕੇ ਬਣਾਉਣਾ ਮੈਂ।
ਹਾਂਜੀ ਵੀਰੇ, ਉਹ ਆਪਦਾ ਤਿਆਰ ਕਰਦੇ ਆਪਾਂ ਤੇਲ। ਆਪਣੀ ਗਾਰੰਟੀ ਆ ਬਾਈ, ਜੇ ਨਾ ਮੁੜੇ ਅੰਗ ਪੈਰ, ਜਿਵੇਂ ਅੱਜ ਕੱਲ ਸਰਵਾਈਕਲ ਨਾਲ ਬਾਈ ਹਨਾ ਬਹੁਤ ਦੁਨੀਆ ਹਾਂਜੀ ਵੀਰੇ, ਆਪਣੀ ਗਾਰੰਟੀ ਆ ਬਾਈ, ਬਿਨਾਂ ਦਵਾਈ ਤੋਂ ਸੈੱਟ ਕਰਾਂਗੇ।
ਹਾਂ, ਸਰਵਾਈਕਲ ਦੀ ਬਹੁਤ ਪ੍ਰੋਬਲਮ ਵਧੀ ਹੋਈ ਆ।
ਬਿਨਾਂ ਦਵਾਈ ਤੋਂ ਵੀਰੇ।
ਪਰ ਮਲ ਕੇ ਬਾਈ ਕਿਵੇਂ ਸੈੱਟ ਹੋ ਜਾਊਗਾ? ਲੋਕ ਤਾਂ ਦਵਾਈਆਂ ਵੱਡੇ ਵੱਡੇ ਡਾਕਟਰਾਂ ਕੋਲ ਜਾਂਦੇ ਆ, ਮਹਿੰਗੇ ਡਾਕਟਰਾਂ ਕੋਲ ਜਾਂਦੇ ਆ।
ਤੇ ਆ ਆਏ ਤੇ ਵੀਰੇ ਤੁਹਾਨੂੰ ਦੱਸ ਦਿੰਦੇ ਉਹ ਪਹਿਲਾਂ ਲੰਘ ਗਏ ਹਨਾ ਵੀ ਸੈੱਟ ਹੋਏ ਨੇ ਜਾਂ ਨਾ ਹੋਏ ਨੇ। ਆਪਣੇ ਕੋਲੇ ਲਿਸਟ ਪਈ ਆ ਬਾਈ ਵੀਰੇ, ਉਹ ਦੇਖ ਲਿਓ ਵੀ ਕਿੰਨੇ ਬੰਦੇ ਸੈੱਟ ਹੋਏ ਨੇਗੇ। ਤੇ ਜਿਹੜਿਆਂ ਨੂੰ ਬਾਈ ਬਵਾਸੀਰ ਦੀ ਦਵਾਈ ਦਿੰਦੇ ਇੱਕ ਆਪਾਂ, ਦੋ ਚੀਜ਼ਾਂ ਹੀ ਨੇ, ਇੱਕ ਦਰਦ ਦਾ, ਇੱਕ ਦਵਾਈ ਬਣਾਉਂਦੇ ਆ ਬਾਈ ਬਵਾਸੀਰ ਦੀ ਆਪਾਂ। ਤੇ ਉਹ ਮੇਰੇ ਕੋਲੇ ਲਿਖੇ ਪਏ ਨੇਗੇ ਬਾਈ, ਜਿੰਨੇ ਕੁ ਨੂੰ ਆਪਾਂ ਨੇ ਠੀਕ ਕਰਿਆਗਾ, ਐ ਲਾ ਲਓ ਵੀ 125 ਕੁ ਬੰਦੇ ਹੋਣੇ ਜਿਹਨੂੰ ਡਾਕਟਰਾਂ ਨੇ ਕਿਹਾ ਸੀ ਵੀ ਆਪਰੇਸ਼ਨ ਹੋਊਗਾ, ਕੋਈ ਇਲਾਜ ਨਹੀਂ।
ਬਵਾਸੀਰ ਦਾ?
ਹਾਂਜੀ ਵੀਰੇ, 125 ਬੰਦਿਆਂ ਦੀ ਲਿਸਟ ਪਈ ਆ ਆਪਣੇ ਲਵੇ ਸੈੱਟ ਹੋਏ ਦਵਾਈ ਦਾ।
ਤੁਸੀਂ ਉਹ desi dwai ਘਰ ਦੇ ਵਿੱਚ ਆਪ ਹੀ ਤਿਆਰ ਕੀਤੀ ਸੀ?
ਹਾਂਜੀ ਵੀਰੇ, ਆਪ ਤਿਆਰ ਕਰਦੇ ਆਂ ਆਪਾਂ। ਹਾਂ।
ਕਿੰਨਾ ਟਾਈਮ ਫਿਰ ਉਹ ਦਵਾਈ ਲੈਣੀ ਪੈਂਦੀ ਹੈ?
ਉਹ ਵੀਰੇ ਜਿਵੇਂ ਹਨਾ ਐ ਹੁੰਦਾ ਇਹਦਾ ਕੰਮ, ਜਿਵੇਂ ਸਾਲ ਡੇਢ ਸਾਲ ਦੀ ਹੁੰਦੀ ਹੈ, ਉਹਦੀ 15 ਕੁ ਦਿਨਾਂ ਦੀ ਦਵਾਈ ਹੁੰਦੀ ਹੈ ਵੀਰੇ। ਜਿਵੇਂ ਹੁਣ ਐ ਲਾ ਲੈ ਵੀ 2 ਸਾਲ ਹੋ ਗਏ ਹੁਣ, ਉਹਨੂੰ ਦੋ ਵਾਰੀ ਦਵਾਈ ਲੈਣੀ ਪਊਗੀ ਵੀਰੇ, ਐ ਲਾ ਲੈ ਵੀ ਡੇਢ ਕੁ ਮਹੀਨਾ ਹਨਾ।
ਅੱਛਾ, ਜਿਹਨੂੰ 2 ਸਾਲਾਂ ਤੋਂ ਬਵਾਸੀਰ ਹੈ ਉਹਨੂੰ ਦੋ ਵਾਰ ਦਵਾਈ ਲੈਣੀ ਪਊਗੀ?
ਹਾਂਜੀ ਵੀਰੇ, ਹਾਂਜੀ। ਆਪਾਂ ਉਹੀ ਕਹਿ ਦਈਏ ਵੀ ਆ ਜਾਓ ਮੈਂ ਐਂ ਕਰ ਦੂੰ, ਉਹ ਤਾਂ ਕੰਮ ਹੈ ਨਹੀਂ ਹਨਾ। ਦਰਦ ਦਾ ਆਪਾਂ ਕਹਿੰਦੇ ਵੀ ਉਰੇ ਆਓ, ਤੁਹਾਨੂੰ ਉਰੇ ਤਸੱਲੀ ਕਰਾ ਕੇ ਤੋਰਾਂਗੇ। ਬਵਾਸੀਰ ਦੀ ਦਵਾਈ ਹੈ ਜਿਹੜੀ ਡੇਢ ਕੁ ਮਹੀਨਾ ਖਾਣੀ ਪੈਂਦੀ ਹੈ, ਜਿਹਨੂੰ ਕਿ 2 ਸਾਲ ਪੁਰਾਣੀ ਹੈ। ਜਿਹਨੂੰ ਸਾਲ 6 ਮਹੀਨਿਆਂ ਦੀ ਹੋਈ ਹੈ, ਉਹਨੂੰ 15 ਕੁ ਦਿਨਾਂ ਦੀ ਦਵਾਈ ਸੈੱਟ ਕਰ। ਹਾਂਜੀ ਵੀਰੇ।
ਤੇ ਬਾਈ ਗੱਲ ਕਰ ਲਈਏ ਆਪਾਂ ਗੋਡੇ ਦੇ ਜੋੜ ਦੀ, ਜਿਹੜਾ ਚੱਪਣੀ ਦੀ ਤੁਸੀਂ ਗੱਲ ਕਰਦੇ ਸੀਗੇ, ਸਾਹ ਭਰਦੀ ਹੋਵੇ ਚੱਪਣੀ ਸੈੱਟ ਹੋ ਜਾਊਗੀ, ਜਾਂ ਕਈ ਵਾਰੀ ਇਹ ਵੀ ਸੱਟ ਬੰਦੇ ਦੇ ਲੱਗ ਜਾਂਦੀ ਹੈ ਤੇ ਸਾਰੀ ਉਮਰ ਉਹਨੂੰ ਡਾਕਟਰ ਜਵਾਬ ਦੇ ਦਿੰਦੇ ਆ, ਗੋਡਾ ਠੀਕ ਨਹੀਂ ਹੁੰਦਾ, ਤੁਸੀਂ ਸੱਟ ਵੱਜੀ ਵਾਲਾ ਗੋਡਾ ਵੀ ਸੈੱਟ ਕਰ ਦਿਓਗੇ?
ਜਿਵੇਂ ਵੀਰੇ ਟੁੱਟਿਆ ਹੁੰਦਾ ਹੈ, ਉਤਰਿਆ ਹੁੰਦਾ, ਉਹਦਾ ਇਲਾਜ ਨਹੀਂ ਆਪਾਂ ਕਰਦੇ ਹੈਗੇ। ਜਿਵੇਂ ਹੁਣ ਆਪਣੇ ਕੋਲ ਤਾਂ ਉਹ ਹੈ ਵੀ ਦਰਦ ਹੁੰਦਾ ਹੋਵੇ ਜਿਹਨੇ ਆਪਰੇਸ਼ਨ, ਕਈ ਬੰਦੇ ਇਹੋ ਜਿਹੇ ਨੇ ਵੀਰੇ ਮੇਰੇ ਕੋਲੇ ਆਏ ਨੇ ਜਿਹੜਿਆਂ ਦੇ ਗੋਡੇ ਜਾਮ ਹੋਏ ਨੇ, ਤੇ ਦੋ ਬੰਦੇ ਵੀਰੇ ਹਜੂਰ ਸਾਹਿਬ ਤੇ ਇੱਕ ਤੇਲ ਵਗ ਗਿਆ ਆਪਣਾ। ਹਜੂਰ ਸਾਹਿਬ ਤੋਂ ਇੱਕ ਬੰਦਾ ਤਾਂ ਲੈ ਕੇ ਗਿਆ, ਇੱਕ ਬੰਦੇ ਨੇ ਮੰਗਾਇਆ ਸੀਗਾ। ਇੱਕ ਹੋਰ ਗੱਲ ਦੱਸਦੇ ਵੀਰੇ, ਆਨਲਾਈਨ ਆਪਾਂ ਕੋਈ ਵੀ ਚੀਜ਼ ਨਹੀਂ ਦਿੰਦੇ। ਆਨਲਾਈਨ ਮੇਰੇ ਵੀਰ ਬਹੁਤ ਫੋਨ ਕਰਦੇ ਨੇ ਤੇਲ ਭੇਜ ਦਿਓ ਬਾਈ ਤੁਹਾਡਾ, ਆਪਾਂ ਕਿਸੇ ਨੂੰ ਦਿੰਦੇ ਨਹੀਂ ਹੈਗੇ ਵੀਰੇ। ਉਰੇ ਹੀ ਆਉਣਾ ਪਊਗਾ ਜੇ ਆਪਣਾ।
ਤੁਹਾਡੇ ਕੋਲੇ ਆਉਣਾ ਪਊ ਇੱਥੇ?
ਹਾਂਜੀ ਵੀਰੇ, ਆਪਣੇ ਕੋਲੇ ਆਉਣਾ ਪਊਗਾ। ਆਪਾਂ ਆਨਲਾਈਨ ਚਾਹੇ ਕੁਝ ਵੀ ਕਹੀ ਜਾਵੇ ਬੰਦਾ, ਮੈਂ ਤੇਲ ਨਹੀਂ ਦਿੰਦਾ।
ਪਰ ਬਾਈ ਬਾਤ ਅੱਜ ਕੱਲ ਉਹ ਵੀ ਬੈਠੇ ਆ ਜਿਹੜੇ ਕਹਿੰਦੇ ਹੁੰਦੇ ਆ ਕੋਲੇ ਆਉਣ ਦੀ ਲੋੜ ਨਹੀਂ, ਤੁਸੀਂ ਆਰਡਰ ਕਰ ਦਿਓ, ਤੁਹਾਨੂੰ ਤੇਲ ਭੇਜ ਦਿਆਂਗੇ।
ਨਹੀਂ ਵੀਰੇ, ਉਹ ਕੰਮ ਨਹੀਂ ਆਪਾਂ ਕਰਦੇ ਐ, ਇਕੱਲਾ ਪੈਸਾ ਵੀ ਨਹੀਂ ਬਣਾਉਣਾ ਵੀਰੇ ਆਪਾਂ। ਠੀਕ ਹੈ ਨਾ? ਆਪਾਂ ਅਗਲੇ ਨੂੰ ਉਰੇ ਬੁਲਾਵਾਂਗੇ, ਬੁਲਾਵਾਂਗੇ ਕਾਹਤੋਂ ਵੀਰੇ? ਉਹਨੂੰ ਆਪਾਂ ਆਪ malish ਕਰਾਂਗੇ ਉਹਦੀ, ਆਪ malish ਕਰਾਂਗੇ, ਉਹਨੂੰ ਦੱਸਾਂਗੇ ਵੀਰੇ ਵੀ ਤੂੰ ਐਂ ਕਰ, ਉਹਨੂੰ ਦੇਖਾਂਗੇ ਵੀ ਸੋਜ ਆਈ ਹੋਈ ਹੈ ਜਾਂ ਚੱਪਣੀ ਹਿੱਲਦੀ ਹੈ ਜਾਂ ਜਾਮ ਆ ਜਾਂ ਡੈੱਡ ਹੋ ਰਿਹਾ, ਉਹ ਤਰੀਕੇ ਨਾਲ malish ਕਰਾਂਗੇ, ਉਹਨੂੰ ਦੱਸਾਂਗੇ, ਫੇਰ ਜਾ ਕੇ ਕਿਤੇ ਤੇਲ ਦੇਵਾਂਗੇ। ਐ ਨਹੀਂ ਹੈਗਾ ਵੀ ਆਪਾਂ ਹਰੇਕ ਨੂੰ ਤੇਲ ਫੜਾਤਾ। ਹਾਂ, ਤੇਲ ਬਾਈ ਇਹ ਸੋਨੇ ਨਾਲ ਸੋਨੇ ਜਿਉਂ ਕੀਮਤ ਹੈ ਇਹਦੀ, ਐਂ ਲਾ ਲਾ ਸੋਨਾ ਵੀ ਨਹੀਂ ਇਹਦਾ ਕੰਮ ਕਰ ਸਕਦਾ। ਹੁਣ ਤੁਸੀਂ ਐਂ ਲਾ ਲਓ ਵੀਰੇ, ਜਿਹਦੇ ਜਾਮ ਹੋਏ ਗੋਡੇ ਚੱਲੇ ਨੇ, ਉਹ ਸੋਨਾ ਭੱਜਣ ਲੱਗ ਗਏ ਹਨਾ।
ਹਾਂ।
ਉਹਦੇ ਲਈ ਤਾਂ ਸੋਹਣਾ ਹੀ ਹੈ।
ਹਾਂਜੀ ਵੀਰੇ, ਹਾਂਜੀ, ਤਾਂ ਕਹਿੰਦੇ ਵੀਰੇ ਮੈਂ ਆਨਲਾਈਨ ਕਿਸੇ ਨੂੰ ਕੋਈ ਚੀਜ਼ ਨਹੀਂ ਭੇਜਦਾ, ਆਪਾਂ ਤਾਂ ਉਰੀ ਬੁਲਾਉਂਦੇ ਹਾਂ। ਬਾਹਰੇ ਵੀ ਆਪਣੀ ਬਵਾਸੀਰ ਦੀ ਦਵਾਈ ਗਈ ਆ, ਇੱਕ ਮੇਰੇ ਕੋਲੋਂ ਦੂਰੋਂ ਬੰਦੇ ਆਏ, ਉਹਨਾਂ ਨੂੰ ਵੀ ਮੈਂ ਆਖਿਆ ਵੀ ਪਹਿਲਾਂ ਉਰੇ ਆਓ, ਇਹਦਾ ਤਜਰਬਾ ਲਓ ਪਹਿਲਾਂ ਵੀ ਕਿਵੇਂ ਲੈਣੀ ਹੈ, ਕਿਵੇਂ ਖਾਣੀ ਹੈ, ਫੇਰ ਦਵਾਈ ਭੇਜਾਂਗੇ। ਬਈ ਆਪਾਂ ਤਾਂ ਉਰੇ ਬੁਲਾਉਂਦੇ, ਆਪਾਂ ਆਨਲਾਈਨ ਚਾਹੇ ਆਪਾਂ ਨੂੰ ਪੈਸੇ ਵੱਧ ਦੇਵੇ ਘੱਟ ਦੇਵੇ, ਆਪਾਂ ਨਹੀਂ ਭੇਜਦੇ। ਜੀ ਬਾਈ।
ਜਿਹੜਾ ਬਾਈ ਕਿਸੇ ਵੀ ਤੇਲ ਦੀ ਤੁਸੀਂ ਗੱਲ ਕਰਦੇ ਹੋ, ਦਰਦ ਕਿਸੇ ਵੀ ਜੋੜ ਦੇ ਵਿੱਚ ਸਰੀਰ ਦੇ ਵਿੱਚ ਹੋਵੇ ਤੇ ਤੇਲ ਉਹ ਮਲਣਾ ਕਿੰਨਾ ਟਾਈਮ ਹੈ?
ਜਿਵੇਂ ਵੀਰੇ ਤੇ ਦਰਦ ਦਾ ਤਾਂ ਐਂ ਜਿਵੇਂ ਦਰਦ ਹੁੰਦਾ ਹੋਵੇ, ਉਹ ਕਹੇ ਵੀ ਮੈਂ ਤਾਂ ਤੇਲ ਹੀ ਲੈ ਕੇ ਜਾਣਾ, ਵੀ ਮੈਂ ਤਾਂ ਇੱਕ ਵਾਰੀ ਆ ਗਿਆ ਤੇਰੇ ਲਵੇ ਹਨਾ, ਉਹਦੇ ਦਰਦ ਆਪਾਂ ਉਹਨੂੰ ਇੱਕ ਸੀਸੀ ਦੇਵਾਂਗੇ 15 ਦਿਨਾਂ ਦੀ। ਉਦੋਂ ਬਾਅਦ ਆਪਾਂ ਫੇਰ ਬੁਲਾਵਾਂਗੇ ਉਹਨੂੰ ਤੇ ਇੱਕ ਵਾਰੀ ਫੇਰ ਲੈ ਜਾਣੀ ਪਊ। ਜਿਹਦੇ ਬਾਈ ਕੰਮ ਘੱਟ ਕਰਦੀ ਹੁੰਦੀ ਆ ਬਾਂਹ, ਜਿਵੇਂ ਮਾਜੂ ਹੋ ਰਹੀਆਂ ਨੇ, ਉਹਦਾ ਹੈਗਾ ਬਾਈ ਦੋ
ਕਈ ਵਾਰੀ ਜਾਮ ਬਾਂਹ ਜਾਮ ਹੋ ਜਾਂਦੀ ਹੈ, ਕੰਮ ਹੀ ਨਹੀਂ ਕਰਦੀ ਹੁੰਦੀ।
ਹਾਂ, ਉਹਦਾ ਕੋਰਸ ਬਾਈ ਹੈਗਾ 2-1.5 ਮਹੀਨੇ ਦਾ, 2-2.5 ਮਹੀਨਿਆਂ ਦਾ ਹਨਾ। ਆਪਾਂ ਉਹੀ ਕਹਿ ਦਈਏ ਵੀ ਆਪਾਂ ਤੇਲ ਲਾਤਾ, ਅੱਗ ਜੀ ਕੱਢਤੀ, ਆਪਾਂ ਉਹ ਅੱਗ ਜੀ ਕੱਢਣ ਵਾਲੇ ਬੰਦੇ ਨਹੀਂ ਹੈਗੇ ਵੀਰੇ। ਆਪਾਂ ਨਾ, ਆਪਾਂ ਤਾਂ ਉਹ ਜਿਹੜੇ ਦੀ ਪਹਿਲੀ ਅੱਗ ਲਿਕੜ ਗਈ ਉਹ ਕੀ ਕਰੂਗਾ ਫਿਰ? ਆਪਾਂ ਤਾਂ ਅਗਲੇ ਨੂੰ ਉਰੇ ਕਹਿੰਦੇ ਵੀ ਉਰੇ ਆ, ਆਪਾਂ ਕੋਈ ਅੱਗ ਨਹੀਂ ਕੱਢਦੇ, ਜ਼ਿੰਮੇਵਾਰੀ ਨਾਲ ਦਿੰਨੇ ਆ ਠੋਕ ਵਜਾ ਕੇ।
ਜੀ। ਪਿੰਡ ਆਪਣਾ ਬਾਈ ਕਿੱਥੇ ਜੇ ਪੈ ਜਾਂਦਾ ਹੈ, ਕਿਹੜਾ ਜ਼ਿਲ੍ਹਾ ਪੈ ਜਾਂਦਾ ਔਰ ਤੁਹਾਡਾ ਦਫ਼ਤਰ ਕਿੱਥੇ ਹੈ ਇਹ?
ਮੇਰਾ ਪਿੰਡ ਛਾੜ ਹੈ ਵੀਰੇ, ਜ਼ਿਲ੍ਹਾ ਸੰਗਰੂਰ ਹੈ, ਤਹਿਸੀਲ ਸੁਨਾਮ ਹੈ। ਮੇਰੇ ਪਿੰਡ ਨੂੰ ਬਾਈ ਜੇ ਤਾਂ ਅਗਲਾ ਇੱਧਰੋਂ ਆਪਣੇ ਸੰਗਰੂਰ ਤੋਂ ਆਉਂਦਾ ਹੈਗਾ ਤਾਂ ਸੂਲਰ ਘਰਾਟ ਕਨੀ ਦੀ ਆ ਕੇ ਆਪਣੀ ਉਹਦੇ ਉੱਪਰ ਰੋਡ ਦੇ ਉੱਪਰ ਹੀ ਦੁਕਾਨ ਹੈਗੀ। ਜੇ ਕਿਤੇ ਇੱਧਰੋਂ ਸੁਨਾਮ ਕਨੀ ਆਉਂਦਾ ਤਾਂ ਸਾਡੇ ਢੰਡੋਲੀ ਵਾਲਾ ਅੱਡਾ ਵੱਜਦਾ ਵੀਰੇ, ਉਹ ਤੇ ਉੱਤਰ ਜੇ, ਉੱਥੋਂ ਆ ਜੇ। ਬਾਕੀ ਫੋਨ ਕਰ ਲਿਆ, ਆਪਣਾ ਨੰਬਰ ਹੈ ਵੀਰੇ 99156 39888।
ਇੱਕ ਵਾਰੀ ਹੋਰ ਬੋਲ।
99156 ਵੀਰੇ 39888।
ਤਾਂ ਜਗਸੀਰ ਸਿੰਘ ਛਾਹੜ ਕੋਲੇ ਇੱਕ ਵਾਰ ਆ ਜਾਓ, ਤੁਹਾਨੂੰ ਇੱਥੋਂ ਨਿਰਾਸ਼ ਨਹੀਂ ਹੋਣਾ ਪਵੇਗਾ। ਜੁੜੇ ਰਹੋ Nirpakh Post ਦੇ ਨਾਲ। ਮੈਂ ਸਿਮਰਨਜੀਤ ਸਿੰਘ ਸਤਾਣਾ, ਕੈਮਰਾਮੈਨ ਗੁਰਸ਼ਰਨ ਦੇ ਨਾਲ। ਧੰਨਵਾਦ।